और ये चीज देखो, पहले इसके नीचे देखो, ब्लेड की तरह है निकल।
किनारे में बीच की
दोनों फंसी है।
ਬੱਚਿਆਂ ਵਾਲਿਓ, ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖ ਲਿਆ, ਪਰ ਮਾਮਲਾ ਕਾਫੀ ਉਲਝਿਆ ਹੋਇਆ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਬੱਚੀ ਆਖਿਰਕਾਰ ਇਸ ਕਦਰ ਰੋ ਕਿਉਂ ਰਹੀ ਹੈ, ਹੱਥ ਉਸਦੇ ਪਿੱਛੇ ਕਿਉਂ ਨਜ਼ਰ ਆ ਰਿਹਾ ਹੈ। ਦਰਅਸਲ ਇਹ ਬੱਚੀ ਜੋ ਹੈ ਪਾਰਕ ਦੇ ਵਿੱਚ ਖੇਡਣ ਜਾਂਦੀ ਹੈ। ਅਕਸਰ ਦੇਖਿਆ ਜਾਂਦਾ ਹੈ ਕਿ ਬੱਚੇ ਛੋਟੀਆਂ-ਛੋਟੀਆਂ ਹਰਕਤਾਂ ਕਰਦੇ ਆ, ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਆ ਤੇ ਕਈ ਵਾਰ ਇਹ ਹਰਕਤਾਂ ਸਾਡੀ ਜਾਨ ਵਾਸਤੇ ਕਿਸ ਕਦਰ ਭਾਰੀ ਪੈਂਦੀਆਂ ਨੇ, ਉਹ ਤੁਹਾਨੂੰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਪਤਾ ਲੱਗੇਗਾ। ਨਿੱਕੀ ਜਿਹੀ ਸੱਤ ਸਾਲਾਂ ਦੀ ਬੱਚੀ ਜੋ ਕਿ ਪਾਰਕ ਦੇ ਵਿੱਚ ਖੇਡਣ ਆਈ ਹੋਈ ਸੀ ਤੇ ਅਚਾਨਕ ਬੈਂਚ ਦੇ ਜੋ ਸੁਰਾਖ ਹੁੰਦੇ ਆ ਉਸ ਦੇ ਵਿੱਚ ਉਹ ਆਪਣੀਆਂ ਉਂਗਲਾਂ ਫਸਾ ਬੈਠਦੀ ਹੈ। ਉਂਗਲਾਂ ਜਦੋਂ ਫਸੀਆਂ, ਸੋਜ ਹੋਣ ਲੱਗਦੀ ਹੈ, ਖੂਨ ਦਾ ਸਰਕਲ ਰੁਕ ਜਾਂਦਾ ਹੈ ਤਾਂ ਕੁੜੀ ਦੀਆਂ ਉਂਗਲਾਂ ਜਿਹੜੀਆਂ ਹੁੰਦੀਆਂ ਨੇ ਪੂਰੀ ਤਰ੍ਹਾਂ ਜੋ ਨੇ ਇਸ ਸਰਕਲ ਦੇ ਵਿੱਚ ਫਸ ਜਾਂਦੀਆਂ। ਕਈ ਘੰਟਿਆਂ ਤੱਕ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਕੋਸ਼ਿਸ਼ ਅਸਫਲ ਹੋ ਜਾਂਦੀ ਹੈ। ਕਿਤੇ ਮੌਜੂਦ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਇਸੇ ਸੂਚਨਾ ਦਿੱਤੀ। ਫਾਇਰ ਬ੍ਰਿਗੇਡ ਦੀਆਂ ਟੀਮਾਂ ਛੇ ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਬੱਚੀ ਦੀਆਂ ਉਂਗਲਾਂ ਨੂੰ ਬਣੇ ਹੋਏ ਸੁਰਾਖਾਂ ਦੇ ਵਿੱਚੋਂ ਬਾਹਰ ਕੱਢਣ ਦੇ ਵਿੱਚ ਸਫਲ ਰਹੀਆਂ। ਹਾਲਾਂਕਿ ਉਂਗਲਾਂ ਜ਼ਰੂਰ ਕੱਢੀਆਂ ਗਈਆਂ ਪਰ ਬੈਂਚ ਦੇ ਸਮੇਤ ਕੱਟੀਆਂ ਗਈਆਂ।